ਹੁਣ ਇਹ ਕੰਮ ਦੱਸੋ ਵੀ ਕਿਹਨੇ ਕਿਹਨੇ ਕੀਤਾ ਆਹ ਸੰਦ, ਕਿਹੜੇ ਕਿਹੜੇ ਹਥਿਆਰ ਆ, ਕਿੰਨਾ ਕਿਹਨਾਂ ਨੇ ਇਹ ਹਥਿਆਰ ਵਰਤਿਆ ਆ। ਲਓ ਜੀ, ਦੇਖੋ ਪਛਾਣ ਆਉਂਦੀ ਆ। ਸਾਰੀਆਂ ਮੇਰੀਆਂ ਭੈਣਾਂ ਪੁੱਛਦੀਆਂ ਕਿ ਮਨਪ੍ਰੀਤ ਸਕਿਨ ਕੇਅਰ ਕੀ ਕਰਦੀ ਆ, ਕੀ ਲਾਉਣੇ ਹੋ ਤੁਸੀਂ। ਆ ਦੇਖੋ ਅੱਜ ਲਾਈਵ ਤਸਵੀਰਾਂ ਮੌਕੇ ਦੀਆਂ। ਉਸ ਕੋਈ ਘਾਹ ਵੀ ਵੱਢ ਕੇ ਲੈ ਗਿਆ ਹਨਾ। ਇਸ ਟਾਈਮ 'ਚ ਪੱਠੇ ਹੈ ਹੀ ਨਹੀਂ ਕਿਸੇ ਕੋਲ। ਉਹ ਕੰਧ ਨਾਲ ਕਿੰਨਾ ਕਿੰਨਾ ਘਾਹ ਤੇ ਛੈਂਕੀ ਫਿਰਦਾ, ਉਹ ਸਾਰਾ ਰੜਾ ਕਰਤਾ ਗਏ ਨੇ ਉਹ ਬੈਕ ਸਾਈਡ। ਹੂੰ ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਐਂਡ welcome ਕਰਦੇ ਹਾਂ jass salina vlog channel ਤੇ, ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ। ਤੇ ਅੱਜ ਵਾਲਾ ਵਲੌਗ ਕਰਦੇ ਹਾਂ ਸਟਾਰਟ, ਸੋ ਦੱਸਣ ਦੀ ਲੋੜ ਨਹੀਂ। ਸੋ ਛੇ ਮਹੀਨਿਆਂ ਦੀ ਆਪਣੀ ਜਿਹੜੀ ਆ ਮਿਹਨਤ ਆਪਾਂ ਕਰਦੇ ਹਾਂ ਖੇਤੀ ਤੇ ਹਨਾ, ਛੇ ਮਹੀਨਿਆਂ ਬਾਅਦ ਅੱਜ ਵਾਹਿਗੁਰੂ ਦੀ ਕਿਰਪਾ ਦੇ ਨਾਲ ਆਪਾਂ ਲੱਗੇ ਹਾਂ ਕਣਕ ਵੱਢਣ, ਠੀਕ ਆ। ਤੇ ਅੱਜ ਵਾਲਾ ਵਲੌਗ ਕਣਕ ਵੱਢਣ ਦੇ ਆਧਾਰਿਤ ਆ, ਠੀਕ ਆ। ਸੋ ਖੇਤ ਆ ਗਈ ਆ ਮਸ਼ੀਨ। ਸੋ ਜਿਹੜੇ ਇੰਟਰਸਟਿਡ ਆ ਵਲੌਗ ਦੇਖ ਸਕਦੇ ਹੋ, ਜੇ ਨਹੀਂ ਸਕਿਪ ਕਰਕੇ ਵੀ ਜਾ ਸਕਦੇ ਹੋ, ਠੀਕ ਆ। ਤੇ ਇਹ ਆਪਣੀ ਹੈਗੀ ਆ ਕਿ ਪੰਜਾਬ ਦਾ ਕਲਚਰ ਕਿ ਹਰੇਕ ਜ਼ਿਮੀਂਦਾਰ ਦੀ ਵਾਹਿਗੁਰੂ ਕਰੇ ਮੌਸਮ ਖਰਾਬ ਹੁੰਦਾ ਜਾਂਦਾ ਹਨਾ, ਕਿ ਟਰਾਲੀਆਂ 'ਚ ਦਾਣੇ ਪੈਣ ਸਭ ਦੇ ਹਨਾ ਟਾਈਮ ਨਾਲ ਹਨਾ, ਕਿ ਗੜੇਮਾਰੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਇਸ ਵਾਰ ਸਾਰਿਆਂ ਦਾ। ਗੜੇ ਕਿਤੇ ਬਹੁਤ ਜ਼ਿਆਦਾ ਸੀ, ਆਪਣੇ ਤਾਂ ਮੀਂਹ ਵੀ ਬਹੁਤ ਘੱਟ ਸੀ, ਆਪਣੇ ਵਾਹਿਗੁਰੂ ਨੇ ਕਿਰਪਾ ਰੱਖੀ ਆ, ਪਰ ਆਸੇ-ਪਾਸੇ ਸਾਡੇ ਨੇੜੇ ਹੀ ਆ ਬਹੁਤ ਜ਼ਿਆਦਾ ਨੁਕਸਾਨ ਹੋਇਆ ਕਣਕਾਂ ਦਾ। ਸੋ ਜਿਹੜਾ ਨਹੀਂ ਹੋਣਾ ਚਾਹੀਦਾ ਸੀ ਹਨਾ, ਸੌ ਲੈਣੇ ਦੇਣੇ ਹੁੰਦੇ ਆਪਾਂ ਹਨਾ, ਕਿਸੇ ਨੇ ਆੜ੍ਹਤ ਦੇ ਦੇਣੇ ਹੁੰਦੇ, ਕਿਸੇ ਨੇ ਧੀ ਵਿਆਹੁਣੀ ਹੁੰਦੀ, ਕਿਸੇ ਨੇ ਆਪਦਾ ਪੁੱਤ ਵਿਆਹੁਣਾ ਹੁੰਦਾ, ਕਿਸੇ ਨੇ ਆਪਦਾ ਧੀ ਪੁੱਤ ਬਾਹਰ ਹਨਾ, ਉਹਦੀਆਂ ਫੀਸਾਂ ਭਰਨੀਆਂ ਹੁੰਦੀਆਂ ਨੇ, ਬਹੁਤ ਮਜਬੂਰੀਆਂ ਹੁੰਦੀਆਂ ਨੇ। ਬਟ ਜਿਹੜੀ ਆਹ ਅਣਹੋਣੀ ਹੋ ਜਾਂਦੀ ਆ, ਫਿਰ ਇੱਦਾਂ ਜ਼ਿਮੀਂਦਾਰ ਟੁੱਟ ਜਾਂਦਾ ਹਨਾ। ਚਲੋ ਮਿੱਤਰੋ, ਆ ਗਈ ਆ ਆਪਣੀ ਮਸ਼ੀਨ ਖੇਤ ਤੇ ਕਰਦੇ ਹਾਂ ਵਲੌਗ ਕੰਟੀਨਿਊ, ਆ ਜਾਓ ਫਿਰ। ਲਓ ਵੀ ਦੋਸਤੋ, ਮਸ਼ੀਨ ਐਂਟਰ ਕਰ ਗਈ ਆਪਣੇ ਖੇਤ ਦੇ ਵਿੱਚ ਤੇ ਮੌਸਮ ਉੱਪਰ ਫੇਰ ਬੱਦਲਵਾਈ ਹੁੰਦੀ, ਤੁਸੀਂ ਦੇਖ ਸਕਦੇ ਹੋ ਵੀ ਕਿੰਨੇ ਬੱਦਲ ਹੋ ਚੱਲੇ ਤੇ ਹਵਾ ਚੱਲ ਰਹੀ ਆ, ਤੇ ਪਤਾ ਨਹੀਂ ਹਲੇ ਇਹਨੇ ਕੀ ਕਰਨਾ। ਸੋ ਕਣਕ ਵੀ ਵੱਢ ਗਈ, ਵੱਢਣ ਵਾਲੀ ਆ, ਵੇਖੋ ਕਿੰਨੀ ਧੂੜ ਉੱਡਦੀ ਆ। ਬਾਕੀ ਇਹ ਮੀਂਹ ਜਿਹਾ ਪੈਣ ਨਾਲ ਕਣਕਾਂ ਮੜਕ ਗਈਆਂ ਕੇਰਾਂ ਹੀ, ਬਸ ਹੁਣ ਕੱਲ੍ਹ ਤੋਂ ਪੂਰੀ ਐਨ ਜੋਰਾਂ ਸ਼ੋਰਾਂ ਦੀ ਵਾਢੀ ਹੋ ਜਾਣੀ ਫੁੱਲ ਸਪੀਡ ਤੇ ਹਨਾ। ਲਓ ਜੀ, ਐਸ਼ ਦੇ ਦੰਦ ਟੁੱਟ ਗਏ ਆ, ਮਰੂੰਡਾ ਖਾਣਾ ਔਖਾ ਲੱਗਦਾ, ਸਾਈਡ ਤੋਂ ਖਾਂਦੀ ਐ। ਵਿਚਾਲੋਂ ਨਹੀਂ ਖਾਧਾ ਜਾਂਦਾ ਹੈ, ਵਿਚਾਲੋਂ ਨਹੀਂ ਖਾਧਾ, ਸ਼ੈਂਕੀ ਮੰਗਦਾ ਉਹਨੂੰ ਦੇ ਦੇ। ਤੇ ਇਧਰ ਘਰ ਕੋਲੇ ਵੀ ਕਣਕ ਵੱਢੀ ਜਾ ਰਹੀ ਆ।
ਐਸ ਚੱਲੀ ਆ ਟਿਊਸ਼ਨ ਤੇ, ਪਾਣੀ ਪੀ ਲਾ ਹੁਣ, ਬਾਅਦ ਪੜ੍ਹਨਾ ਫਿਰ। ਤੇ ਇੱਧਰ ਔਨ ਡਿਊਟੀ ਦੀ ਪੱਕੀ ਡਿਊਟੀ ਮੇਰੇ ਤੇ ਹੁੰਦੀ ਵੀ ਕਿਸੇ ਪਾਸੇ ਉੱਠ ਨਾ ਜਾਵੇ, ਇਹਨੇ ਮੇਰੇ ਮਗਰ ਤੁਰਿਆ ਫਿਰਨਾ ਸਾਰੀ ਦਿਨ। ਓਏ ਬਹਿ ਜਾ ਕਰ ਕਦੇ, ਬਹਿ ਜਾ ਕਰ ਕਦੇ, ਟੈਕ ਵੀ ਆਇਆ। ਆਜੋ ਬਈ, ਆਜੋ ਬਈ। ਸ਼ੈਂਕੀ ਨੂੰ ਪਤਾ ਨਹੀਂ ਲੱਗਦਾ ਹੋਈ ਕੀ ਜਾਂਦਾ। ਸ਼ੈਂਕੀ ਦੇ ਵਾਲ ਉੱਡਦੇ ਕਬੂਤਰਾਂ ਦੇ ਖੰਭਾਂ ਦੇ ਨਾਲ, ਹਵਾ ਦੇ ਨਾਲ। ਕੀ ਹੋ ਰਿਹਾ ਹੈ ਸ਼ੈਂਕੀ, ਪਤਾ ਨਹੀਂ ਲੱਗਦਾ। ਇਹ ਇਹਨਾਂ ਨੂੰ ਕੁਛ ਨਹੀਂ ਕਹਿੰਦਾ ਕਿਉਂਕਿ ਇਹਨਾਂ ਵਿੱਚ ਹੀ ਨਿੱਕਾ ਹੁੰਦਾ ਪਲਿਆ ਨਾ। ਜੇ ਗੱਲ ਕਰੀਏ ਤਾਂ ਜਿਹੜੇ ਕਬੂਤਰ ਆ ਇਹ ਉਮਰ 'ਚ ਵੱਡੇ ਨੇ ਸ਼ੈਂਕੀ ਨਾਲੋਂ, ਤੇ ਸ਼ੈਂਕੀ ਹੈਗਾ ਛੋਟਾ। ਸ਼ੈਂਕੀ ਦੇ ਤੋਂ ਵੱਡੇ ਨੇ ਇਹ, ਬਹੁਤ ਚਿਰ ਵੱਡੇ ਆ ਤੇਰੇ ਤੋਂ, ਤੂੰ ਤਾਂ ਬਹੁਤ ਜ਼ਿਆਦਾ ਛੋਟਾ ਇਹਨਾਂ ਤੋਂ। ਠੀਕ ਆ, ਇਹ ਸਾਰੇ ਵੱਡੇ ਆ ਤੇਰੇ ਤੋਂ।
ਸਾਫ ਸਫਾਈਆਂ ਤਾਂ ਗਈਆਂ ਹੀ ਕਿਧਰੇ ਨਾ, ਉਹਨਾਂ ਦੇ ਪੋਚੇ ਲਾਇਆਂ ਦਾ ਪਤਾ ਲੱਗਦਾ, ਨਾ ਉਹਨਾਂ ਦੀ ਜੁੱਤੀਆਂ
ਫ੍ਰੀ ਹੋਣ ਤੋਂ ਬਾਅਦ ਸਿਰ ਦੀ ਕਰਾਈ ਮਾਲਿਸ਼ ਤੇ ਬੜਾ ਸਕੂਨ ਮਿਲਿਆ।
ਪੋਚੇ ਵਾਲੀ ਲੱਗੀ ਨੀ
ਕਿਤੇ ਫਿਰ ਕੋਈ ਕਿਤੇ ਫਿਰਦੀ ਹੈ,
ਸੋ ਮਨਪ੍ਰੀਤ ਤੋਂ ਸਪੈਸ਼ਲ
ਕੋਈ ਤੇ ਉਹਨਾਂ
ਕੋਈ ਆਪਣੇ
ਤੇਲ
ਮੈਨੂੰ ਲੱਗਦਾ
ਪਰਦੇ
ਲਵਾਇਆ,
ਕਰਕੇ ਨਹੀਂ ਆਉਂਦੀ ਹੋਣੀ ਚੱਜ।
ਕਰਦੀ ਹੈ।
ਆਦੀ ਆਦੀਵਾਸੀ ਵਾਲਾ, ਜਿਹੜਾ ਮਨਪ੍ਰੀਤ ਨੇ ਔਨਲਾਈਨ ਮੰਗਾਇਆ ਸੀਗਾ।
ਪੋਚੇ ਵਾਲੀ ਵੀ ਲਾਈ ਵੀ ਹੈ, ਗੋਹੇ ਵਾਲੀ ਵੀ ਲਾਈ ਵੀ ਹੈ, ਹੁਣ ਮਹੀਨੇ ਵਾਸਤੇ ਰੋਟੀਆਂ ਵਾਲੀ ਵੀ ਲਾਈ ਹੈ, ਵੀ ਜ਼ਿਆਦਾ ਬਣਦੀਆਂ ਤਿੰਨ ਟਾਈਮ ਮਸ਼ੀਨ ਲੱਗੂਗੀ ਜਾਂ ਕੁਛ।
ਮੈਂ ਕਿਹਾ ਮੇਰੇ ਵੀ ਲਾ ਦੇ ਤੇ ਸ਼ਾਇਦ ਮਾੜਾ ਮੋਟਾ ਮੇਰੇ ਵੀ ਦਿਮਾਗ ਨੂੰ ਤਰੌਤ ਹੋ ਜੇ। ਤੇ ਦੇਖੋ ਫੋਰੀ ਮਾਲਿਸ਼, ਦੇਖੋ ਮਾਲਿਸ਼ ਦੇਖੋ ਹੁੰਦੀ ਇੱਧਰ, ਵੇਖੋ ਤੇਲ ਝੱਸਿਆ ਜਾ ਰਿਹਾ।
ਇਹਨੇ ਜਵਾਕ ਤਿਆਰ ਕਰਨੇ, ਨਹਾਉਣੇ, ਲੀੜੇ ਲੱਤੇ ਵੀ ਅਕਸਰ ਆਏ ਗਏ ਦਾ ਕਹਿੰਦੀ ਵੀ ਮਹੀਨਾ ਤਾਂ ਆਪਾਂ ਵੀ ਬਈ ਇੰਨਾ ਆਇਆ।
ਨੀਂਦ ਆਉਣ ਲੱਗ ਗਈ ਮੈਨੂੰ ਤਾਂ। ਨਾਲੇ ਉਧਰ
ਸੀਰੇ ਤੱਕ
ਸੀਰੇ ਤੱਕ ਪਹਿਲਾਂ ਭੁੱਖੇ ਨੂੰ ਮਿਲਣ ਆਏ, ਫਿਰ ਸੀਰੇ ਨੂੰ।
ਮੰਮੀ ਨਾਲ ਗੱਲਾਂ ਕਰਨ ਦੇ ਵਿੱਚ ਬਿਜ਼ੀ ਹੋਈ ਪਈ ਆ, ਉਧਰ ਮਾਲਿਸ਼ ਹੋ ਰਹੀ ਆ।
ਹੂੰ
ਆ ਲਓ ਜੀ, ਦੇਖੋ ਪਛਾਣ ਆਉਂਦੀ ਆ। ਸਾਰੀਆਂ ਮੇਰੀਆਂ ਭੈਣਾਂ ਪੁੱਛਦੀਆਂ ਕਿ ਮਨਪ੍ਰੀਤ ਸਕਿਨ ਕੇਅਰ ਕੀ ਕਰਦੀ ਆ, ਕੀ ਲਾਉਂਦੇ ਹੋ ਤੁਸੀਂ। ਆ ਦੇਖੋ ਅੱਜ ਲਾਈਵ ਤਸਵੀਰਾਂ ਮੌਕੇ ਦੀਆਂ। ਹੈਂ, ਕੋਈ ਜਵਾਕ ਮੂਹਰੇ ਨਾ ਜਾ ਵੜੀ ਐਸ਼ ਮੂਹਰੇ ਤੇ ਇਹਨਾਂ ਡਰਾ ਦੀ, ਉਹਨੇ ਕਹਿਣਾ ਭੂਤ ਆ ਗਈ ਆ।
ਹੂੰ ਨਹੀਂ ਕਹਿੰਦੀ।
ਹੈਂ,
ਹੂੰ ਹੂੰ
ਆਹ ਤਾਂ ਜਿਵੇਂ ਕਲੀ ਚ ਜਿਵੇਂ ਕਲੀ ਚ ਨਹੀਂ ਡਿੱਗੀ ਹੁੰਦੀ। ਚੱਕ ਇੱਧਰ ਨੂੰ ਫਿਸ ਕਰੀ ਦੇਖੀ।
ਮੈਂ ਨਹੀਂ ਕਰਨਾ।
ਹੈਂ, ਇਹ ਟੈਨ ਰਿਮੂਵਰ ਲੱਗਾ ਹੋਇਆ।
ਹੂੰ।
ਅੱਛਾ ਲਓ ਜੀ, ਇੱਧਰ ਮੇਰੀ ਮਨਪ੍ਰੀਤ ਨੇ ਮਸਾਜ ਵਗੈਰਾ ਅੱਜ ਕਰਤੀ ਚੰਗੀ, ਤੇ ਵਾਲਾਂ ਦਾ ਦੂਜਾ ਚਿਪਕੂ ਬਣਾਤਾ, ਪਰ ਵਧੀਆ।
ਚਿਪਕੂ ਬਣਾਤਾ।
ਇਹ ਇਹ ਫੇਰਿਆ ਹੋਇਆ, ਕੀ ਕਹਿੰਦੇ ਹੁੰਦੇ ਉਹ, ਕਿਹੜੇ ਕਿਹੜੇ ਸੀਗੇ ਉਹ,
ਕਿਹੜਾ ਲਿਆਂਦਾ ਤੁਸੀਂ ਯਾਦ ਕਰੋ।
ਉਹ ਯਾਰ ਕਿਹੜੇ ਵੱਜਦੇ ਆ, ਕਿੰਨਾ ਦਾ ਤੇਲ ਸੀਗਾ?
ਆਦੀ ਬਸ।
ਆਦੀਵਾਸੀ ਵਾਲਾ ਤੇਲ ਜਿਹੜਾ ਆਨਲਾਈਨ ਮੰਗਾਇਆ ਸੀ ਨਾ ਮਨਪ੍ਰੀਤ ਨੇ, ਵਾਲਾਂ ਤੇ ਮੇਰਿਆਂ ਤੇ ਵੀ ਲਾਇਆ। ਕਹਿੰਦੇ ਵਾਲ ਵਧੀਆ ਗਰੋ ਕਰਦੇ ਆ, ਵਧੀਆ ਝੜਦੇ ਨਹੀਂ ਗੇ, ਇੱਦਾਂ ਹੋ ਜਾਂਦਾ ਉੱਦਾਂ ਹੋ ਜਾਂਦਾ। ਹੋਣਾ ਪਤਾ ਨਹੀਂ ਕੀ ਆ। ਹੂੰ ਇਹ ਹੁਣ ਕਿੰਨਾ ਚਿਰ ਲਾ ਕੇ ਰੱਖਣਾ ਇਹਨੂੰ, ਕਿ ਨਹਾਉਣਾ ਹੀ ਉਹ ਤੋਂ ਬਾਅਦ ਚ?
ਨਾ ਲਓ।
ਨਹੀਂ ਮੈਂ ਆਪ ਨਹੀਂ, ਮੈਂ ਨਹੀਂ ਨਹਾਉਣਾ, ਤੂੰ ਆਪ ਦਾ ਦੱਸ। ਹੈਂ, ਇਹ ਹੁਣ ਦੋ ਘੰਟੇ ਲਾਉਣਾ ਹੈ।
ਦੋ ਘੰਟੇ, ਦੋ ਕੁ ਘੰਟੇ
ਲਓ ਬਈ, ਖਾਣਾ ਖੁਣਾ ਖਾ ਲਿਆ ਤੇ ਹੁਣ ਆਪਾਂ ਥੋੜਾ ਜਿਹਾ ਇੱਥੇ ਕੱਢਾਂਗੇ ਗੇੜੇ ਛੇੜੇ। ਦੇਖੋ ਆਪਣਾ ਘਰ ਕਿੰਨਾ ਘੈਂਟ ਲੱਗਦਾ ਰਾਤ ਨੂੰ ਨਾ। ਪਰ ਉੱਤੇ ਵਾਲਾ ਕੰਮ ਜਿਹੜਾ ਚੁਬਾਰੇ ਵਾਲੀਆਂ ਲਾਈਟਾਂ ਨਾਲ ਬਸ ਉਹਤੇ ਚੜ੍ਹ ਕੇ ਸੁੱਚ ਲਾਉਣ ਦੀ ਘਾਲੂ ਆ। ਹਾਂ, ਮੇਰੇ ਨਹੀਂ ਰਹਿਣ ਦੀ, ਮੇਰੀ ਦਾੜੀ ਦੂੜੀ ਨਾ ਚਿੱਟੀ ਕਰਦੀ।
ਨਹੀਂ ਹੁੰਦੀ।
ਹਾਂ, ਤੇਰਾ ਰੰਗ ਜਮਾਂ ਲਾਈਟਾਂ ਵਰਗਾ ਲੱਗਦਾ ਏ। ਗੱਲ ਨਹੀਂ ਖੜੀ ਹੈ।
ਲਾ ਕੇ ਦਵਾਂ?
ਭੂਤ ਓਏ ਭੂਤ ਓਏ ਭੂਤ ਓਏ do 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 do. ਨਾ ਨਾ ਨਾ, ਰਹਿਣ ਦੇ, ਮੈਂ ਨਹਾਉਣਾ ਨਹੀਂ ਗਿਆ, ਫਿਰ ਤੂੰ ਨਹਾਉਣ ਨੂੰ ਕਹਿਣਾ ਮੈਨੂੰ।
ਨਹਾਉਣਾ ਨਹੀਂ, ਫੇਸ ਧੋ ਲਿਓ ਕੱਲਾ।
ਆਪਾਂ ਨਹਾਉਣ ਤੋਂ ਚੱਲਦੇ ਆਂ ਭਾਊ।
ਫੇਸ ਧੋ ਲਿਓ ਕੱਲਾ, ਫੇਸ ਤੇ ਲਾ ਲਓ।
ਮੈਂ ਤੂੰ ਰਹਿ ਰਹਿਣ ਦੇ ਯਾਰ, ਮੈਂ ਦਾੜੀ ਨਾ ਚਿੱਟੀ ਕਰਦੀ ਮੇਰੀ ਹੋਰ ਕਿਤੇ ਗਾ, ਪਤਾ ਨਹੀਂ ਕੀ ਕੈਮੀਕਲ ਨਿਕਲਣਾ ਇਹਦੇ ਚੋਂ। ਤੇ ਫਲਾਵਰ ਦੇਖੋ ਰਾਤ ਨੂੰ ਕਿੰਨੇ ਘੈਂਟ ਲੱਗਦੇ ਨੇ, ਕਿੰਨਾ ਲਾਈਟ ਜਿਹਾ ਕਲਰ ਹੈ ਇਹਨਾਂ ਦਾ, ਦੇਖੋ ਹੈਨਾ। ਇਹ ਉਹ ਬੀ ਆ ਜਿਹੜਾ ਆਪਾਂ ਆਨਲਾਈਨ ਮੰਗਾਇਆ ਸੀ, ਜਿਹੜਾ ਲੱਗਿਆ ਨਾ ਜਦੋਂ ਆਪਾਂ ਸ਼ਾਇਦ ਉਹ ਤੁਹਾਨੂੰ ਤੁਸੀਂ ਜਿਹੜੇ ਵਲੌਗ ਕੰਟੀਨਿਊ ਦੇਖਦੇ ਆ, ਪੌਟ ਦੇ ਵਿੱਚ ਜਿਹੜੇ ਤੁਸੀਂ ਦੇਖਦੇ ਹੋ, ਆਪਾਂ ਪੌਟ ਚ ਲਾਏ ਸੀਗੇ।
ਬਟ ਸੋਹਣੇ ਨਿਕਲੇ ਫਲਾਵਰ ਸਾਰੇ ਹਨਾ।
ਪਰ ਬਹੁਤ ਜ਼ਿਆਦਾ ਵੇਖੋ ਕਿੰਨੇ ਜ਼ਿਆਦਾ ਇਹਨੂੰ ਫਲਾਵਰ ਨੇ, ਥੱਲੋਂ ਲੈ ਕੇ ਉੱਪਰ ਤੱਕ ਆ ਵੇਲੋ। ਪੱਤੇ ਘੱਟ ਨੇ ਆ, ਡੋਡੀਆਂ ਵਾਲੀਆਂ ਫੁੱਲਾਂ ਨੂੰ ਜਿਹੜੇ ਖਿੜਦੀਆਂ। ਦੇਖੋ ਇਹ ਨਸਲ ਇਹ ਜੀ ਆ ਰਫ ਐਂਡ ਟਫ, ਜਿੱਥੇ ਮਰਜ਼ੀ ਛੱਡ ਦੋ, ਕੋਈ ਘਰ ਦੀ ਵਿਹਲੀ ਜਗ੍ਹਾ ਪਈ ਉੱਥੇ ਵੀ ਉੱਗ ਪੈਂਦੇ ਆ ਇਹ। ਜੋ ਮਰਜ਼ੀ ਕਰ ਲੋ, ਇਹ ਨਹੀਂ ਹਟਦੀਆਂ।
ਲਾ ਕੇ ਨਾ ਫਿਰ ਮਸਾਜ ਕਰਨੀ।
ਲੈ ਫੜ ਫੁੜ ਕੇ ਮੇਰੇ ਵੀ ਥੱਪਤਾ ਮੂੰਹ ਤੇ,
ਮੈਂ ਕੱਲੀ ਨਹੀਂ, ਨਾਲ ਹੀ ਆ।
ਪਲਕਾਂ ਤੇ ਵੀ ਚਾੜਤਾ ਦੇਖੋ।
ਦੇਖਿਆ ਮੈਂ ਕਿੰਨਾ ਧਿਆਨ ਰੱਖਦੀ ਆ ਤੁਹਾਡਾ।
ਉਹ ਤੂੰ ਰਹਿਣ ਦੇਗਾ, ਹੋਰ ਕਿਤੇ ਫੈਂਸਿੰਗ ਫੈਂਸਿੰਗ ਹੋ ਜਾਂ ਬਣਿਆ ਪਿਆ ਚਿਪਕੂ ਜਮਾ। ਤੇ ਉਹਦਾ ਮੂੰਹ ਬਸ
ਨਹੀਂ, ਦਸ ਮਿੰਟ ਲਾ ਕੇ ਰੱਖ ਲਓ।
ਦਸ ਮਿੰਟ ਕੀ ਇਹਦਾ ਮੂੰਹ ਮਚਾਉਣ 'ਚ ਵੀ ਲੱਗ ਗਿਆ ਯਾਰ। ਹੂੰ ਆਪਾਂ ਇਹੋ ਜਿਹੇ ਪੰਗੇ ਘੱਟ ਲਏ।
ਠੰਡਕ ਹੁੰਦੀ ਆ ਫੇਸ ਤੇ ਮਸਾਜ।
ਠੰਡਕ ਹੁੰਦੀ ਆ, ਇਹਨੂੰ ਠੰਡਕ ਕਹਿੰਦੇ ਆ। ਜੇ ਠੰਡਕ ਜੀ ਜੀ ਤੇ ਮੈਂ ਸਾੜਾ ਕੇ ਜਾਊਗਾ ਇਹ। ਹੂੰ ਹੂੰ ਆਉਂਦਾ ਪਛਾਣ ਜਾ ਸਿੱਧੂ। ਇੱਥੇ ਹੀ ਲੱਗਾ, ਅੱਧੇ ਥਾਂ ਤੇ ਲਾਇਆ, ਅੱਧੇ ਥਾਂ ਤੇ ਲਾਇਆ ਹੀ ਨਹੀਂ।
ਫਿਰ ਆਪੇ ਲਾ ਲਓ, ਮੇਰੇ ਵੀ ਤੁਸੀਂ ਉੱਤੇ ਕੀਤਾ ਸੀਗਾ।
ਲਓ ਬਈ ਵਾਕਈ ਯਾਰ ਤਾਇਆ ਤਾਇਆ ਫੇਸ ਨਿਕਲਿਆ ਹਨਾ।
ਹਮ
ਹਾਂ ਪੁੱਤ, ਉੱਤੇ ਸਟਾਂ
ਉੱਪਰ ਨੂੰ।
ਬਹੁਤ ਫਰਕ ਪੈਂਦਾ ਹੈ।
ਵਾਕਈ ਹੈ ਨਾ, ਬਹੁਤ ਫੇਸ ਤੇ ਗਲੋ ਆ ਗਿਆ। ਹੁਣ ਇਹ ਕੰਮ ਦੱਸੋ ਵੀ ਕਿਹਨੇ ਕਿਹਨੇ ਕੀਤਾ ਆਹ ਸੰਦ, ਕਿਹੜੇ ਕਿਹੜੇ ਹਥਿਆਰ ਆ, ਕਿੰਨਾ ਕਿਹਨਾਂ ਨੇ ਇਹ ਹਥਿਆਰ ਵਰਤਿਆ। ਆ ਜਿਹੜਾ ਮਗਰ ਟੰਗਿਆ ਹੋਇਆ ਮੇਰੇ। ਹੂੰ ਦੇਖੋ। ਹਾਂ ਚੱਲ ਆ ਫੜ ਫਿਰ, ਤੈਨੂੰ ਪੱਠੇ ਵੱਢਣੇ ਸਿਖਾਈਏ।
ਮੰਗੋ ਨਾ।
ਹੈਂ ਆ ਜਾ।
ਨਹੀਂ, ਬਸ ਮੈਂ ਇੱਥੇ ਖੜਦੀ ਆ, ਤੁਸੀਂ ਵੱਢੋ।
ਓਏ ਪੰਡਾਂ ਪਾਈਆਂ ਪਈਆਂ ਆਪਣੀਆਂ। ਏ ਆ ਜਾ, ਠੰਡਾ ਪਰਸੀਨ ਆ। ਹਾਂ ਹਾਂ ਠੰਡੀ ਠੰਡੀ ਹਵਾ ਆਉਂਦੀ ਇੱਥੇ।
ਉੱਤੇ ਗਰਮ ਆਉਂਦੀ ਆ
ਹੈਂ
ਤੇ ਗਰਮ ਹਵਾ।
ਉੱਤੇ ਗਰਮ ਆਉਂਦੀ ਆ, ਇੱਥੇ ਹਵਾ ਠੰਡੀ ਆ। ਇਹ ਠੰਡਾ ਬਰਸੀਨ ਆ ਗਿਆ ਨਾ।
ਲਓ ਪਹਿਲਾਂ ਸ਼ੈਂਕੀ ਸ਼ੈਂਕੀ ਨੂੰ ਦੇਖੋ ਪਹਿਲਾਂ, ਇਹਨੇ ਨਾਲ ਕੰਮ ਕਰਾਉਣਾ ਹੁੰਦਾ। ਤੇ ਆਹ ਉਧਰ ਭਰੀਆਂ ਪਾਈਆਂ ਪਈਆਂ, ਹੁਣ ਮਨਪ੍ਰੀਤ ਭਰੀ ਚੱਕ ਕੇ ਦਿਖਾਊਗੀ ਇੱਕ ਸੱਲਰਿਆਂ ਦੀਆਂ। ਤੁਸੀਂ ਕਰਚੇ ਵੀ ਕਹਿ ਦਿੰਦੇ ਆ, ਆਪਾਂ ਸੱਲਰੇ ਕਹਿੰਦੇ ਆ। ਠੀਕ ਆ, ਕੀ ਕਰੂਗਾ? ਇੱਥੇ ਪਾਣੀ ਲਾਇਆ ਪੱਠਿਆਂ ਨੂੰ ਹਜੇ ਕੱਲ, ਤੇ ਸੁੱਕ ਵੀ ਗਿਆ ਜਮਾਂ, ਐਂ ਲੱਗਦਾ ਵੀ ਜਿਵੇਂ ਕਿੰਨੇ ਦਿਨ ਹੋ ਗਏ ਲਾਏ ਨੂੰ। ਹੋ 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 ਹੋ।
ਵੱਡੋ ਹੁਣ ਤੁਸੀਂ ਪੱਠੇ।
ਲਓ ਜੀ, ਆਪਣੇ ਹੈਗੇ ਦੋ ਗਾਵਾਂ, ਦਾਤਰ ਮਾਰਨੇ ਆ ਦੋ, ਤੇ ਦੋ ਦੋ ਬਣ ਜਾਣੀਆਂ ਆਪਣੀਆਂ, ਕੀ ਕਹਿੰਦੇ ਹੁੰਦੇ ਆ, ਟੋਕਰੀਆਂ। ਦੋ ਟੋਕਰੀਆਂ ਨਾਲ ਆਪਣੀ ਧਾਨ ਧਾਨ ਹੋ ਜਾਣੀ ਇੱਥੇ। ਠੀਕ ਆ, ਉਸ ਕੋਈ ਘਾਹ ਵੀ ਵੱਢ ਕੇ ਲੈ ਗਿਆ ਹਨਾ। ਇਸ ਟਾਈਮ 'ਚ ਪੱਠੇ ਹੈ ਹੀ ਨਹੀਂ ਕਿਸੇ ਕੋਲ। ਉਹ ਕੰਧ ਨਾਲ ਕਿੰਨਾ ਕਿੰਨਾ ਘਾਹ ਤੇ ਸ਼ੈਂਕੀ ਫਿਰਦਾ, ਉਹ ਸਾਰਾ ਰੜਾ ਕਰਤਾ ਗਏ ਨੇ। ਉਹ ਬੈਕ ਸਾਈਡ। ਪਹਿਲਾਂ ਘਬਰਾਉਣਾ ਨਹੀਂ, ਦਾਤਰ ਆਪਣਾ ਲਾਉਣ ਵਾਲਾ ਹੋ ਗਿਆ, ਬਹੁਤ ਖੁੰਡਾ ਹੋਇਆ ਪਿਆ। ਜੋ ਬਰਸੀਨ ਵੱਢਣ ਲੱਗੇ ਆ,
ਸਭ ਤੋਂ ਪਹਿਲਾਂ ਗਲਾ ਹੀ ਵੱਢਣਾ।
ਲਾਵਾਂ ਗਾਟਾ
ਹਾਂ, ਆਪਦਾ ਹੀ ਨਾ ਲਾ ਲਿਓ, ਧਿਆਨ ਰੱਖਿਓ।
ਤਾਂ ਬਹੁਤ ਇਦਾਂ ਫੜ ਕੇ ਚੱਲ ਪਈ ਮਸ਼ੀਨ, ਕਬਾਇਨ ਚੱਲ ਪਈ। ਠੀਕ ਆ,
ਕਿੰਨੇ ਮਿੰਟ ਚ ਕਰ ਦੋਗੇ?
ਹੈ
ਕਿੰਨੇ ਮਿੰਟ ਚ ਵੱਢ ਦੋਗੇ ਸਾਰਾ?
ਬਸ ਐਂ ਕੱਢੀ ਜਾਣਾ ਬਾਹਰ ਇਹਨੂੰ। ਦੇਖੋ ਨਾਲ ਹੀ ਇਕੱਠੇ ਕਰੀ ਜਾਂਦਾ ਇਹ, ਬਣ ਗਈ ਢੇਰੀ।
ਕਿੰਨੀਆਂ ਢੇਰੀਆਂ ਲਾਉਣੀਆਂ ਤੁਸੀਂ?
ਹਾਂ, ਕਈ ਪਤਾ ਕੀ ਕਰਦੇ ਆ, ਨੇੜੇ ਲੈ ਆਇਓ ਮਾੜਾ ਜਿਹਾ। ਕਈ ਪਤਾ ਕੀ ਕਰਦੇ, ਜਿਹੜੇ ਆਪਾਂ ਨਵੇਂ ਸਿੱਖਦੇ ਆ, ਇਹਨੂੰ ਦਾਤਰ ਨੂੰ ਕਿਵੇਂ ਵੱਢਦੇ ਆ, ਅੰਦਰ ਨੂੰ ਵੱਢਦੇ ਆ ਐਂ। ਆਵੇ ਲੈ, ਗਾਂਹ ਨੂੰ ਚੱਲਣਾ ਹੀ ਨਹੀਂ ਇਹਨੇ। ਉਹ ਪੱਠੇ ਬਾਹਰ ਨਿਕਲਣੇ ਚਾਹੀਦੇ, ਫਿਰ ਦਾਤਰ ਸੌਖਾ ਚੱਲ ਜਾਂਦਾ। ਜਿੱਦਾਂ ਹੁਣ ਇਧਰੋਂ ਦਾਤਰ ਪਾਇਆ, ਇੱਧਰਲੀ ਕੰਨੀ ਬਾਹਰ ਕੱਢਣਾ ਇਹਨੂੰ ਐਂ। ਦੇਖਿਓ, ਠੀਕ ਆ, ਏਦਾਂ। ਲਓ ਜੀ, ਸਫਾਈ ਪੱਠਿਆਂ ਦੀ ਦੇਖ ਲਓ, ਜਿੱਦਾਂ ਸਫਾਈ ਚੈੱਕ ਕਰੋ, ਜਿੱਦਾਂ ਦਾਤੀ ਨਾਲ ਪੱਠੇ ਵੱਢੇ ਹੁੰਦੇ ਉਦਾਂ ਵਾ। ਸੋ ਜਿਹੜੇ ਬਾਈ ਵੈਸੇ ਸਭ ਤੋਂ ਵੱਡੀ ਜਿਹੜੀ ਕਸਰਤ ਹੁੰਦੀ ਆ ਨਾ, ਬਹਿ ਕੇ ਦਾਤੀ ਨਾਲ ਪੱਠੇ ਵੱਢਣ ਦੀ ਹੁੰਦੀ ਆ, ਪਰ ਜੇ ਕਿਸੇ ਦੇ ਗੋਡੇ ਗਾਡੇ ਦੁਖਦੇ ਆ, ਉਹਦੇ ਵਾਸਤੇ ਇਹ ਸੰਦ ਬੈਸਟ ਆ। ਠੀਕ ਆ, ਵੈਸੇ ਬਾਹਾਂ ਦਾ ਜ਼ੋਰ ਬਹੁਤ ਲੱਗਦਾ, ਇਹ ਵੀ ਇੱਕ ਤਰ੍ਹਾਂ ਦੀ ਐਕਸਰਸਾਈਜ਼ ਹੈ, ਕਿਉਂਕਿ ਭਾਰ ਹੁੰਦਾ, ਇਦਾਂ ਇਦਾਂ ਕਰਨਾ ਹੀ ਪੈਂਦਾ। ਠੀਕ ਆ, ਇਹ ਆ ਗਿਆ ਲੈ ਫੜੀ।
ਠੀਕ ਆ। ਸ਼ੈਂਕੀ ਕਿੱਥੇ ਚਲਾ ਗਿਆ?
ਸ਼ੈਂਕੀ ਉੱਧਰ ਫਿਰਦਾ,
ਉਹ ਤੇ
ਸ਼ੈਂਕੀ
ਸ਼ੈਂਕੀ ਵੀ ਟਹਿਲਦਾ ਫਿਰਦਾ ਆਰਾਮ ਨਾਲ।
ਸ਼ੈਂਕੀ ਨਿਸ਼ਾਨਦੇਹੀ ਕਰਦਾ ਬਾਥਰੂਮ ਕਰ ਕਰ ਥਾਂ ਤੇ ਵੀ ਇਹ ਮੇਰਾ ਏਰੀਆ।
ਕਿੰਨੇ ਕੁ ਵੱਢਣੇ ਆ ਤੁਸੀਂ ਪੱਠੇ ਹਜੇ?
ਕਈ ਤਾਂ ਦਾਤੀ ਦੇ ਨਾਲ, ਕਈ ਵੜ ਤੋਂ ਦਾਤੀ ਨਾਲ ਵੱਢਦੇ, ਆਪਾਂ ਦਾਤੀ ਨਾਲ ਨਹੀਂ ਕਦੇ ਵੱਢੇ, ਦਾਤਰ ਨਾਲ ਹੀ ਵੱਢੀ ਦੇ ਆ। ਏਦਾਂ ਕੋਈ ਵੀ ਕੰਮ ਦਾ ਤਜਰਬਾ ਹੋ ਜਾਂਦਾ। ਪੈਰ ਤੋਂ ਦੂਰ ਰੱਖੇ, ਕਈ ਪੈਰਾਂ ਨੂੰ ਲਿਆਉਂਦੇ ਆ, ਫਿਰ ਐ ਪੈਰ 'ਚ ਵੱਜਦਾ ਇਹ। ਪੈਰ ਤੋਂ ਪਰੇ ਰੱਖੇ, ਬਾਹਾਂ ਬਾਹਰ ਕੱਢ ਕੇ ਏਦਾਂ। ਹਲੋ, ਹਾਂ ਪੁੱਤ, ਹਾਂ ਕਿਵੇਂ ਆ?
ਠੀਕ ਹੈ।
ਕਿੱਧਰੋਂ ਆਏ ਭੱਜ ਕੇ?
ਅੱਜ ਹਾਂ ਕੁਛ ਇਹ ਤਾਂ ਖੇਡ ਕੇ ਆਏ,
ਐਸ਼ ਕੀ ਕਰਕੇ ਆਏ ਆ? ਹਾਂ ਖੇਡ ਕੇ ਆਇਆ ਕਿ ਪੜ੍ਹ ਕੇ ਆਇਆ? ਟਿਊਸ਼ਨ ਪੜ੍ਹ ਕੇ ਆਇਆ ਐਸ਼?
ਬਾਤ ਆਇਆ ਸੀ।
ਪੜ੍ਹ ਤੇ ਆਇਆ ਕਿ ਪੜ੍ਹ ਕੇ ਆਇਆ?
ਮੈਂ ਮੈਂ ਘਰੇ ਆਇਆ ਸੀ।
ਕੀ ਪਾੜ ਕੇ ਆਇਆ? ਕੀ ਆਇਆ ਸੀ?
ਹਾਂ, ਓਏ ਆਣਾ।
ਦੇਖੋ ਕੀ ਕਰਦੀ ਮਸਤੀ ਜਿਹੜੀ ਵੀ ਐਸ਼ ਨੂੰ ਚੱਕ ਲਿਆ। ਲੈ ਇਹਨੂੰ ਕਿੱਥੇ ਕਰ ਚ ਚੱਕੀ ਫਿਰਦਾ ਹੈ? ਬਾਹਲਾ ਪਿਆਰ ਹੁੰਦਾ ਐਸ਼ ਤੈਨੂੰ ਇਹਦਾ। ਉਹ ਵੀ ਗਿੱਜਿਆ ਵੇ, ਉਹ ਵੀ ਆਰਾਮ ਨਾਲ, ਉਹਨਾਂ ਨੂੰ ਪਤਾ ਵੀ ਮੈਨੂੰ ਚੱਕ ਕੇ ਤੇ ਤਾਰੂਗੀ ਕਿਤੇ ਤਾਂ ਲਿਜਾ ਕੇ, ਉਹ ਆਰਾਮ ਨਾਲ ਝਾਕੀ ਜਾਂਦਾ ਰਹਿੰਦਾ ਖੜਾ ਉੱਤੇ। ਲਓ ਫਿਰ ਦੋਸਤੋ, ਉਮੀਦ ਕਰਦੇ ਹਾਂ ਸਾਰੇ ਜਣਿਆਂ ਨੇ ਵਲੌਗ ਪਸੰਦ ਕੀਤਾ ਹੋਊਗਾ। ਉੱਪਰ ਨੂੰ ਝੁਕਾਵਾਂ ਤੇ ਫਿਰ ਬਾਏ ਬਾਏ ਕਰ ਦਈਏ।
Bye bye.
ਦੰਦ ਤਾਂ ਦਿਖਾ ਪਹਿਲਾਂ ਉਹਦੇ, ਆ ਗਏ ਦੰਦ?
ਏਕਮ ਦੇ ਆਉਣ ਵਾਲੇ ਆ ਆ ਕਰੀ।
ਦੰਦ ਦੋਨਾਂ ਦੇ ਟੁੱਟ ਗਏ, ਦੰਦ ਦੋਨਾਂ ਦੇ ਟੁੱਟ ਗਏ। ਬੋੜੇ ਬੋੜੇ ਹੋ ਗਏ, ਬੋੜੇ ਹੋ ਗਏ, ਬੋੜੇ ਹੋ ਗਏ, ਬੋੜੇ ਹੋ ਗਏ।
ਅਰੇ ਇਹਦੇ ਦੰਦ ਆਉਣ ਵਾਲੇ ਆ।
ਆਉਣ ਵਾਲੇ ਆ, ਤੇਰੇ ਨਹੀਂ ਆਉਣੇ ਪੱਕਾ ਹੀ, ਤੇਰੇ ਤਾਂ ਪਰਮਾਨੈਂਟ ਗਏ ਦੰਦ ਐਸ਼। ਠੀਕ ਆ, ਚਲੋ ਦੋਸਤੋ, ਜਿਹੜੇ ਫਸਟ ਟਾਈਮ ਦੇਖ ਰਹੇ ਚੈਨਲ ਸਬਸਕ੍ਰਾਈਬ ਕਰ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਡੀਓ ਨੂੰ, ਠੀਕ ਹੈ, ਤਾਂ ਜੋ ਤੁਹਾਡੇ ਤੱਕ ਤੁਹਾਡੇ ਵਰਗੇ ਹੋਰ ਸੱਜਣ ਬੇਲੀ ਹਨਾ ਸਾਨੂੰ ਚਾਹਣ ਵਾਲੇ, ਪਿਆਰ ਕਰਨ ਵਾਲੇ, ਜਿਹੜੇ ਦੇਸੀ ਲਾਈਫ ਨੂੰ ਪਸੰਦ ਕਰਦੇ, ਤਾਂ ਜੋ ਸਾਡੇ ਨਾਲ ਜੁੜ ਸਕਣ। ਠੀਕ ਹੈ, ਲਾਈਕ ਤੇ ਕਮੈਂਟ ਜ਼ਰੂਰ ਕਰਿਓ, ਤੁਹਾਡੇ ਕਮੈਂਟ ਅਸੀਂ ਪੜ੍ਹਦੇ ਹੁੰਦੇ ਆ। ਸੋ ਕਿਸੇ ਦੀ ਆਣ ਸ਼ਾਨ ਖਿਲਾਫ ਬੋਲਿਆ ਜਾਂਦਾ ਤਾਂ ਉਹਦੇ ਲਈ ਸੌਰੀ। ਵੈਸੇ ਆਪਾਂ ਸਾਰੀਆਂ ਘਰੇਲੂ ਗੱਲਾਂ ਹੁੰਦੀਆਂ ਨੇ, ਪਰਿਵਾਰਕ ਬਲੌਗ ਹੁੰਦੇ ਨੇ। ਓਏ ਨਾ ਪੁੱਤ ਓਏ, ਝੁਕਾਉਣਾ ਝੁਕਾਉਣਾ ਉੱਤੋਂ ਨੂੰ।
ਉੱਪਰ ਨੂੰ।
ਚਲੋ ਵੀ ਐਸ਼ ਨੂੰ ਦੇ ਗਏ ਝੂਟੇ ਤੇ ਮਿਲਦੇ ਆ ਫਿਰ ਕੱਲ ਅਗਲੇ ਵਲੌਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹਾਂ ਹਾਂ।